ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਵਧੀਆ ਹੋਵੋਗੇ। ਤਾਂ ਦੋਸਤੋ, ਪਲੀਜ਼ ਤੁਹਾਨੂੰ ਇੱਕ ਰਿਕਵੈਸਟ ਹੈ ਕਿ ਅਗਰ ਤੁਹਾਨੂੰ ਮੇਰੀ ਵੀਡੀਓ ਇੰਗਲਿਸ਼ ਵਿੱਚ ਸੁਣਾਈ ਦੇ ਰਹੀ ਹੈ ਤਾਂ ਤੁਹਾਡੇ ਰਾਈਟ ਸਾਈਡ ਦੇ ਉੱਪਰ ਇੱਕ ਬਟਨ ਆਵੇਗਾ, ਤੁਸੀਂ ਉਸ ਤੇ ਕਲਿੱਕ ਕਰਿਓ ਤੇ ਥੱਲੇ ਆਡੀਓ ਟਰੈਕ ਦੀ ਮਤਲਬ ਆਪਸ਼ਨ ਆਵੇਗੀ ਇੱਕ, ਤੇ ਉਸ ਤੇ ਕਲਿੱਕ ਕਰਕੇ ਤੁਸੀਂ ਉਹਦੇ ਵਿੱਚ ਹੋਏਗਾ ਇੰਗਲਿਸ਼ ਯੂ ਐਸ ਔਰ ਲਿਖਿਆ ਹੋਵੇਗਾ ਪੰਜਾਬੀ ਓਰੀਜਨਲ। ਤੁਸੀਂ ਪੰਜਾਬੀ ਓਰੀਜਨਲ ਤੇ ਕਲਿੱਕ ਕਰਿਓ ਤਾਂ ਤੁਹਾਨੂੰ ਮੇਰੀ ਵੀਡੀਓ ਪੰਜਾਬੀ ਵਿੱਚ ਸੁਣਾਈ ਦੇਵੇਗੀ। ਮੈਂ ਕਰਦੀ ਹੁੰਦੀ ਪੰਜਾਬੀ ਵਿੱਚ, ਬਟ ਇਹ ਫਿਰ ਆਪਣੇ ਆਪ ਇੰਗਲਿਸ਼ ਵਿੱਚ ਆ ਜਾਂਦਾ ਹੈ। ਤਾਂ ਪਲੀਜ਼ ਇਹ ਤੁਹਾਨੂੰ ਆਪ ਹੀ ਕਰਨਾ ਪੈਣਾ, ਜਦੋਂ ਵੀ ਮੇਰੀ ਵੀਡੀਓ ਤੁਹਾਨੂੰ ਸ਼ੋਅ ਹੁੰਦੀ ਹੈ ਤਾਂ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ। ਤਾਂ ਚਲੋ ਜੀ, ਅਸੀਂ ਵੀਡੀਓ ਕਰਦੇ ਹਾਂ ਸਟਾਰਟ। ਤੇ ਅੱਜ ਅਸੀਂ ਜਾਵਾਂਗੇ ਮਾਰਕੀਟ ਵਿੱਚ, ਦੇਖਦੇ ਹਾਂ ਗਊਸ਼ਾਲਾ ਬਾਜ਼ਾਰ ਜਾਵਾਂਗੇ ਤੇ ਪਲੱਸ ਫੀਲਡਗੰਜ ਬਾਜ਼ਾਰ ਜਾਵਾਂਗੇ ਤੇ ਉੱਥੇ ਦੱਸਦੇ ਹਾਂ ਤੁਹਾਨੂੰ ਕੀ ਕੁਝ ਆਉਂਦਾ ਹੈ ਗਊਸ਼ਾਲਾ ਬਾਜ਼ਾਰ ਵਿੱਚ, ਕਿਉਂਕਿ ਗਊਸ਼ਾਲਾ ਜਿਹੜੀ ਮਾਰਕੀਟ ਹੈ ਉਹ ਕੰਬਲ ਮਾਰਕੀਟ ਹੈ ਤੇ ਉੱਥੇ ਤੁਹਾਨੂੰ ਕੱਪੜਾ ਤੋਲ ਕੇ ਦਿੱਤਾ ਜਾਂਦਾ ਹੈ। ਉੱਥੇ ਤੁਹਾਨੂੰ ਸਿਰਫ ਕੰਬਲ ਹੀ ਨਹੀਂ ਮਿਲੇਗਾ, ਉਸ ਤੋਂ ਇਲਾਵਾ ਉੱਥੇ ਤੁਹਾਨੂੰ ਵੈਲਵਟ ਦਾ ਕੱਪੜਾ, ਫਰ ਵਾਲਾ ਕੱਪੜਾ, ਸਤਾਰਿਆਂ ਵਾਲਾ ਕੱਪੜਾ, ਟੀ-ਸ਼ਰਟਾਂ ਦਾ ਕੱਪੜਾ, ਕਿਸੇ ਵੀ ਪ੍ਰਕਾਰ ਦਾ ਮਤਲਬ ਜਿਹੜਾ ਕੱਪੜਾ ਤੁਹਾਨੂੰ ਗਊਸ਼ਾਲਾ ਮਾਰਕੀਟ ਵਿੱਚ ਮਿਲੇਗਾ ਉਹ ਲੁਧਿਆਣੇ ਦੀ ਹੋਰ ਕਿਸੇ ਮਾਰਕੀਟ ਵਿੱਚ ਨਹੀਂ ਮਿਲੇਗਾ। ਤਾਂ ਤਾਂ ਆਜੋ ਚੱਲਦੇ ਆ ਸਾਡੇ ਨਾਲ। ਤੇ ਵੀਡੀਓ ਤੁਹਾਨੂੰ ਪਸੰਦ ਆਉਂਦੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹਾਂ, ਆ ਪਲੀਜ਼ ਪੰਜਾਬੀ ਲੈਂਗੁਏਜ ਵਾਲਾ ਤੁਸੀਂ ਸੈੱਟ ਕਰ ਲਓ ਆਪਣੀ ਆਪਣੀ ਫੋਨ ਦੀ ਸਕਰੀਨ ਤੇ। ਤਾਂ ਚਲੋ ਸਾਡੇ ਨਾਲ।
ਤਾਂ ਦੋਸਤੋ, ਲੋ ਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਲੁਧਿਆਣੇ ਦੀ ਸਭ ਤੋਂ ਸਸਤੀ ਤੇ ਮਸ਼ਹੂਰ ਮਾਰਕੀਟ ਕੰਬਲ ਮਾਰਕੀਟ, ਗਰਮ ਕੱਪੜਿਆਂ ਦੀ ਮਾਰਕੀਟ ਜੀ, ਗਊਸ਼ਾਲਾ ਮਾਰਕੀਟ ਵਿੱਚ। ਤਾਂ ਜੀ ਲੁਧਿਆਣੇ ਵਿੱਚ ਹੁਣ ਸਰਦੀਆਂ ਦਾ ਮਾਲ ਸਟਾਰਟ ਹੋ ਚੁੱਕਿਆ ਹੈ ਜੀ ਵਿਕਣਾ। ਆ ਤੁਹਾਨੂੰ ਅੱਜ ਅਸੀਂ ਹੋਲਸੇਲ ਤੇ ਪਲੱਸ ਰਿਟੇਲ ਮਾਰਕੀਟ ਦੱਸਾਂਗੇ, ਜਿਹੜੀ ਕੀ ਹੈ ਜੀ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ। ਇਸ ਮਾਰਕੀਟ ਵਿੱਚ ਤੁਹਾਨੂੰ ਜੈਪੁਰੀ ਰਜ਼ਾਈਆਂ, ਕੰਬਲ, ਫਾਈਬਰ ਵਾਲੀਆਂ ਰਜ਼ਾਈਆਂ, ਗਰਮ ਚਾਦਰਾਂ, ਵੈਲਵਟ ਦਾ ਕੱਪੜਾ, ਫਰ ਵਾਲਾ ਕੱਪੜਾ, ਸਤਾਰਿਆਂ ਵਾਲਾ ਕੱਪੜਾ, ਕਿਸੇ ਵੀ ਪ੍ਰਕਾਰ ਦਾ ਤੁਸੀਂ ਕੱਪੜਾ ਲੈਣਾ ਗਰਮ, ਉਹ ਤੁਹਾਨੂੰ ਸਿਰਫ ਔਰ ਸਿਰਫ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ ਵਿੱਚ ਹੀ ਮਿਲੇਗਾ। ਤਾਂ ਦੋਸਤੋ, ਸਾਰੀ ਵੀਡੀਓ ਐਕਟਿਵਾ ਤੇ ਹੋਵੇਗੀ। ਮੈਂ ਐਕਟਿਵਾ ਚਲਾ ਰਹੀ ਸੀਗੀ ਤੇ ਮੇਰੀ ਬੇਟੀ ਬਣਾ ਰਹੀ ਸੀਗੀ, ਕਿਉਂਕਿ ਬਾਰਿਸ਼ ਸਾਡੇ ਉਰੇ ਕਈ ਦਿਨਾਂ ਤੋਂ ਲੱਗ ਰਹੀ ਹੈ ਲਗਾਤਾਰ ਲੁਧਿਆਣੇ ਵਿੱਚ। ਤਾਂ ਅੱਜ ਥੋੜਾ ਜਿਹਾ ਮੌਸਮ ਖੁੱਲਿਆ ਹੈ ਤਾਂ ਫਿਰ ਅਸੀਂ ਗਏ ਤੇ ਮੈਨੂੰ ਲੱਗਿਆ ਸ਼ਾਇਦ ਇੱਥੇ ਮਤਲਬ ਗਰਮੀਆਂ ਵਾਲਾ ਹੋਵੇਗਾ ਮਾਲ, ਬਟ ਨਹੀਂ, ਸਾਰੇ ਦਾ ਸਾਰਾ ਮਾਲ ਜੀ ਸਰਦੀਆਂ ਵਾਲਾ ਹੈ ਹੁਣ, ਕਿਉਂਕਿ ਸਰਦੀਆਂ ਸਟਾਰਟ ਮਤਲਬ ਹੋ ਹੀ ਜਾਣੀਆਂ ਅੱਗੇ ਅੱਗੇ ਲੁਧਿਆਣੇ ਵਿੱਚ। ਤੇ ਇੱਥੇ ਨਾ ਹੋਜ਼ਰੀ ਦਾ ਕੰਮ ਸਭ ਤੋਂ ਵੱਧ ਹੈ ਤੇ ਗਰਮ ਕੱਪੜਿਆਂ ਕਰਕੇ ਹੀ ਲੁਧਿਆਣਾ ਮਸ਼ਹੂਰ ਹੈ। ਤੇ ਅਗਰ ਕਿਸੇ ਨੇ ਵਿਆਹਾਂ ਵਾਸਤੇ ਕੰਬਲ ਲੈਣੇ ਇਕੱਠੇ, ਦਾਜ ਵਾਸਤੇ ਪੂਰਾ ਮਤਲਬ ਸੈੱਟ ਵਗੈਰਾ ਹੁੰਦੇ ਜਿਹੜੇ ਕੁੜੀ ਨੂੰ ਧੀ ਨੂੰ ਦਿੰਦੇ ਹੁੰਦੇ, ਸਾਰਾ ਸਮਾਨ ਉਹ ਜੀ ਤੁਹਾਨੂੰ ਬਹੁਤ ਵਧੀਆ ਰੇਟ ਤੇ ਜੀ ਸਿਰਫ ਔਰ ਸਿਰਫ ਗਊਸ਼ਾਲਾ ਮਾਰਕੀਟ ਵਿੱਚ ਮਿਲੇਗਾ। ਤਾਂ ਆਹ ਦੇਖੋ, ਇੱਥੇ ਤੁਹਾਨੂੰ ਵੈਲਵਟ ਦੇ ਸੂਟਾਂ ਦੀ ਵੈਰਾਈਟੀ ਜਿਹੜੇ ਤੈਅ ਲਾ ਕੇ ਰੱਖੇ ਵੇ ਟੰਗੇ ਹੋਏ ਨੇ, ਇਹ ਰੰਗ ਬਰੰਗੇ ਆ ਸਾਰੇ ਆ ਪੂਰੇ ਲਾਟ ਦੇ ਲਾਟ ਇੱਥੇ ਰੱਖੇ ਹੋਏ ਨੇ ਜੀ। ਇੱਥੇ ਤੁਹਾਨੂੰ ਕੱਪੜਾ ਕੱਟ ਕੇ ਵੀ ਮਿਲੇਗਾ ਤੇ ਪਲੱਸ ਤੋਲ ਕੇ ਵੀ ਮਿਲੇਗਾ। ਕਾਫੀ ਸਸਤੀ ਮਾਰਕੀਟ ਹੈ, ਵੈਲਵਟ ਦੇ ਕੱਪੜੇ ਨਾਲ ਮਸ਼ਹੂਰ ਮਾਰਕੀਟ ਹੈ ਔਰ ਜਿਹੜਾ ਕੱਪੜਾ ਤੁਹਾਨੂੰ ਇਸ ਮਾਰਕੀਟ ਵਿੱਚ ਮਿਲੇਗਾ, ਉਹ ਲੁਧਿਆਣੇ ਦੀ ਹੋਰ ਕਿਸੇ ਵੀ ਮਾਰਕੀਟ ਵਿੱਚ ਨਹੀਂ ਮਿਲੇਗਾ, ਕਿਉਂਕਿ ਗਊਸ਼ਾਲਾ ਮਾਰਕੀਟ ਲੁਧਿਆਣੇ ਦਾ ਮਾਧੋਪੁਰੀਆ ਮਾਧੋਪੁਰੀ ਏਰੀਆ ਹੈ ਜੀ। ਇਹ ਉਸ ਟਾਈਮ ਦਾ ਏਰੀਆ ਹੈ ਜਦੋਂ ਦਾ ਲੁਧਿਆਣਾ ਬਣਿਆ ਸੀਗਾ। ਸਭ ਤੋਂ ਪੁਰਾਣਾ ਮਾਧੋਪੁਰੀ ਹੀ ਹੁੰਦਾ ਸੀਗਾ ਤੇ ਇੱਥੇ ਹੀ ਤੁਹਾਨੂੰ ਫੈਕਟਰੀਆਂ ਮਿਲਣਗੀਆਂ ਜਿੱਥੇ ਕਿ ਜੀ ਇਹ ਸਾਰਾ ਗਰਮ ਮਾਲ ਤਿਆਰ ਹੁੰਦਾ ਏ। ਤਾਂ ਆਹ ਦੇਖੋ, ਤੁਸੀਂ ਕੱਪੜਿਆਂ ਤੋਂ ਅੰਦਾਜ਼ਾ ਲਗਾ ਲਓ ਜੀ, ਬਹੁਤ ਹੀ ਜ਼ਿਆਦਾ ਸਸਤੀ ਮਾਰਕੀਟ ਹੈ ਤੇ ਇੱਥੇ ਸਭ ਤੋਂ ਵੱਧ ਲੱਗਦੀ ਹੈ ਜੀ ਸੰਡੇ ਨੂੰ ਸੇਲ। ਅੱਜ ਸੰਡੇ ਨਹੀਂ ਸੀਗਾ, ਇਸ ਵਜ੍ਹਾ ਕਰਕੇ ਮਾਰਕੀਟ ਵਿੱਚ ਰਸ਼ ਮਤਲਬ ਘੱਟ ਹੀ ਹੈ। ਸੰਡੇ ਨੂੰ ਤਾਂ ਇੱਥੇ ਬਹੁਤ ਜ਼ਿਆਦਾ ਸੇਲਾਂ ਵਗੈਰਾ ਲੱਗਦੀਆਂ ਨੇ। ਤੇ ਆ ਜਿਹੜੇ ਆਪਣੇ ਰਜ਼ਾਈਆਂ ਦੇ ਗਲਾਫ ਹੋਏ, ਗਰਮ ਬੈੱਡ ਸ਼ੀਟਸ ਵਧੀਆ ਫਰ ਵਾਲੀਆਂ ਹੁੰਦੀਆਂ, ਵੈਲਵਟ ਵਾਲੀਆਂ ਹੋਈਆਂ, ਜੈਪੁਰੀ ਰਜ਼ਾਈਆਂ ਏ, ਭਾਰੀ ਤੋਂ ਭਾਰੀ ਕੰਬਲ ਹੈ, ਭਾਰੀ ਤੋਂ ਭਾਰੀ ਰਜ਼ਾਈਆਂ, ਹਲਕੀਆਂ ਰਜ਼ਾਈਆਂ, ਕੁਝ ਵੀ ਤੁਸੀਂ ਲੈਣਾ ਉਹ ਸਾਰਾ ਤੁਹਾਨੂੰ ਇੱਥੇ ਮਿਲੇਗਾ। ਤਾਂ ਆਹ ਜੀ ਗਊਸ਼ਾਲਾ ਮਾਰਕੀਟ ਦਾ ਚੌਂਕ ਹੈ। ਇੱਕ ਜਿਹੜੇ ਪਰਲੇ ਪਾਸੇ ਨੂੰ ਰੋਡ ਗਈ, ਉਹ ਜੀ ਸਿੱਧੀ ਸਮਰਾਲਾ ਚੌਂਕ ਸਾਈਡ ਤੋਂ ਆਉਂਦੀ ਹੈ ਤੇ ਇਸੇ ਚੌਂਕ ਵਿੱਚ ਹੈ ਜੀ ਗੁਰਦੁਆਰਾ ਸ਼੍ਰੀ ਗਊ ਘਾਟ ਸਾਹਿਬ, ਜਿਹੜਾ ਕਿ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਜਗ੍ਹਾ ਹੈ ਜੀ। ਅਗਰ ਤੁਹਾਡੇ ਕੋਲ ਫੋਰ ਵੀਲਰ ਹੈ ਤਾਂ ਤੁਸੀਂ ਗੁਰਦੁਆਰਾ ਸਾਹਿਬ ਵਿੱਚ ਆਪਣੀ ਗੱਡੀ ਪਾਰਕ ਆਰਾਮ ਨਾਲ ਕਰ ਸਕਦੇ ਹੋ ਤੇ ਨਾਲੇ ਗੁਰਦੁਆਰੇ ਸਾਹਿਬ ਵਿੱਚ ਦਰਸ਼ਨ ਕਰੋ ਜੀ, ਮੱਥਾ ਟੇਕੋ ਤੇ ਨਾਲੇ ਤੁਸੀਂ ਆਪਣਾ ਸਮਾਨ ਵੀ ਇੱਥੋਂ ਲੈ ਕੇ ਜਾ ਸਕਦੇ ਹੋ। ਕਾਫੀ ਵਧੀਆ ਤੇ ਸਸਤੀ ਮਾਰਕੀਟ ਹੈ, ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ ਜੀ ਇੱਥੇ ਆ ਕੇ ਗਾਹਕਾਂ ਨੂੰ ਜਿਹੜਾ ਇਕੱਠਾ ਸਮਾਨ ਲੈ ਕੇ ਜਾਂਦੇ ਨੇ। ਔਰ ਮੇਰੇ ਤਾਂ ਖੁਦ ਰਿਲੇਟਿਵਸ ਵਿਆਹਾਂ ਸ਼ਾਦੀਆਂ ਨੂੰ ਇੱਥੋਂ ਹੀ ਲੈ ਕੇ ਜਾਂਦੇ ਨੇ। ਜਿਵੇਂ ਮੰਨ ਲਓ ਕੰਬਲ ਹੋਏ, ਬੇਟੀ ਦਾ ਸਮਾਨ ਲੈ ਕੇ ਜਾਣਾ, ਆਪਣੀ ਧੀ ਨੂੰ ਦਿੰਦੇ ਹੁੰਦੇ ਨਾ ਸਾਰਾ ਸਮਾਨ, ਉਹ ਜੀ ਇੱਥੋਂ ਹੀ ਲੈ ਕੇ ਜਾਂਦੇ ਕਿਉਂਕਿ ਬਹੁਤ ਜ਼ਿਆਦਾ ਸਹੀ ਰੇਟ ਤੇ ਉਹਨਾਂ ਨੂੰ ਮਿਲ ਜਾਂਦਾ ਹੈ ਜੀ। ਤਾਂ ਇੱਥੇ ਤੁਹਾਨੂੰ ਰੈਡੀਮੇਡ ਕੱਪੜੇ ਆ ਦੇਖੋ ਕੰਬਲ ਕਿਵੇਂ ਰੱਖੇ ਹੋਏ ਨੇ ਪੂਰੇ ਇੱਦਾਂ ਸੈੱਟ ਕਰ ਕਰਕੇ ਤੇ ਬਹੁਤ ਹੀ ਵਧੀਆ। ਤੇ ਇੱਥੇ ਨਾ ਬਹੁਤ ਵੱਡੀ ਗਊਸ਼ਾਲਾ ਏ ਲੁਧਿਆਣੇ ਵਿੱਚ, ਇਸ ਕਰਕੇ ਇਸ ਦਾ ਨਾਮ ਗਊਸ਼ਾਲਾ ਮਾਰਕੀਟ ਹੈ ਜੀ। ਬਹੁਤ ਵੱਡੀ, ਉੱਪਰ ਕ੍ਰਿਸ਼ਨਾ ਜੀ ਦਾ ਮੰਦਿਰ ਵੀ ਹੈ ਨਾਲ, ਗਊਸ਼ਾਲਾ ਵਿੱਚ ਹੀ ਬਣਿਆ ਹੋਇਆ। ਤਾਂ ਆਹ ਦੇਖੋ, ਆਹ ਵੀ ਸਿੱਧੀ ਰੋਡ ਗਊਸ਼ਾਲਾ ਦੇ ਅੱਗੇ ਦੇ ਹੀ ਲੰਘਦੀ, ਜਿਹੜੀ ਕਿ ਸਾਰੀ ਦੀ ਸਾਰੀ ਗਊਸ਼ਾਲਾ ਮਾਰਕੀਟ ਹੀ ਅਖਵਾਉਂਦੀ ਹੈ। ਇਸ ਮਾਰਕੀਟ ਵਿੱਚ ਤੁਹਾਨੂੰ ਕੰਬਲਾਂ ਤੋਂ ਇਲਾਵਾ ਹੈਂਡਲੂਮ ਦਾ ਸਮਾਨ ਵੀ ਸਾਰਾ ਮਿਲੇਗਾ। ਜਿਵੇਂ ਮੰਨ ਲਓ ਪਰਦੇ ਹੋਏ ਇਸ ਤਰ੍ਹਾਂ ਦੇ, ਕਿਸ ਤਰ੍ਹਾਂ ਮਤਲਬ ਲੈਣਾ ਤੁਸੀਂ ਕਿਸੇ ਵੀ ਪ੍ਰਕਾਰ ਦਾ, ਉਹ ਸਾਰਾ ਤੁਹਾਨੂੰ ਇੱਥੇ ਸਮਾਨ ਅਵੇਲੇਬਲ ਹੋ ਜਾਵੇਗਾ। ਗਰਮ ਕੱਪੜੇ ਜਿਵੇਂ ਹੁਣ ਸਰਦੀਆਂ, ਕਿਉਂਕਿ ਬਾਜ਼ਾਰਾਂ ਵਿੱਚ ਲੁਧਿਆਣੇ ਵਿੱਚ ਨਾ ਹੁਣ ਗਰਮੀਆਂ ਦਾ ਮਾਲ ਤਕਰੀਬਨ ਚੱਕ ਹੀ ਹੋ ਜਾਣਾ, ਤਾਂ ਫਿਰ ਅੱਗੇ ਹੁਣ ਸਰਦੀਆਂ ਦਾ ਮਾਲ ਸਟਾਰਟ ਹੋ ਗਿਆ ਵਾ ਜੀ। ਤਾਂ ਆਹ ਦੇਖੋ, ਇਸ ਮਾਰਕੀਟ ਵਿੱਚ ਸਭ ਤੋਂ ਪਹਿਲਾਂ ਸਰਦੀਆਂ ਦਾ ਮਾਲ ਲੱਗਦਾ ਹੈ, ਕਿਉਂਕਿ ਇੱਥੇ ਹੋਲਸੇਲਰਾਂ ਦਾ ਕੰਮ ਜ਼ਿਆਦਾ ਹੈ ਤੇ ਜਿਹੜੇ ਦੁਕਾਨਦਾਰ ਹੁੰਦੇ ਉਹ ਸਿਰਫ ਗਊਸ਼ਾਲਾ ਮਾਰਕੀਟ ਵਿੱਚੋਂ ਹੀ ਡਾਇਰੈਕਟ ਫੈਕਟਰੀਆਂ ਤੋਂ ਇੱਦਾਂ ਮਾਲ ਚੱਕਦੇ ਨੇ। ਤੇ ਜਿਹੜਾ ਮਾਧੋਪੁਰੀ ਸਾਈਡ ਦਾ ਏਰੀਆ ਹੈ ਜੀ, ਉਹ ਸਾਰਾ ਹੋਲਸੇਲ ਮਾਰਕੀਟ ਹੈ। ਜਿਵੇਂ ਮੰਨ ਲਓ ਬੱਚਿਆਂ ਦੇ ਗਰਮ ਕੱਪੜੇ ਹੋਏ, ਜੈਂਟਸ ਗਰਮ ਕੱਪੜੇ ਹੈ, ਲੇਡੀਜ਼ ਗਰਮ ਕੱਪੜੇ ਹੈ, ਉਹ ਸਾਰੇ ਤੁਹਾਨੂੰ ਇਹਨਾਂ ਮਾਰਕੀਟਾਂ ਵਿੱਚ ਹੀ ਮਿਲੇਗਾ। ਤਾਂ ਆਹ ਦੇਖੋ, ਆਹ ਪਰਦੇ ਇੱਥੇ ਕਿੰਨੇ, ਮਤਲਬ ਵੈਰਾਈਟੀ ਬਹੁਤ ਜ਼ਿਆਦਾ ਹੈ ਤੇ ਰੀਜ਼ਨੇਬਲ ਪ੍ਰਾਈਸ ਵਿੱਚ ਤੁਹਾਨੂੰ ਇੱਥੇ ਹਰੇਕ ਆਈਟਮ ਮਿਲ ਜਾਵੇਗੀ। ਕਹਿਣ ਤੋਂ ਭਾਵ ਕਿ ਸਭ ਤੋਂ ਸਸਤੀ ਮਾਰਕੀਟ ਹੈ ਜੀ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ, ਗਰਮ ਕੱਪੜਿਆਂ ਦੀ ਮਾਰਕੀਟ ਹੈ ਜੀ ਇਹ ਵਾਲੀ। ਤੇ ਹੁਣ ਅਗਰ ਤੁਸੀਂ ਸੋਚ ਰਹੇ ਹੋ ਅੱਗੇ ਵਿਆਹਾਂ ਸ਼ਾਦੀਆਂ ਕਿਸੇ ਨੂੰ ਆ ਰਹੀਆਂ ਏ, ਤਾਂ ਜੀ ਕਿਸੇ ਨੇ ਇਕੱਠਾ ਕੰਬਲ ਲੈਣਾ, ਤੋਲ ਕੇ ਤੁਹਾਨੂੰ ਇੱਥੇ ਕੰਬਲ ਦਿੱਤਾ ਜਾਵੇਗਾ ਕਾਫੀ ਵਧੀਆ। ਅਗਰ ਤੁਸੀਂ ਇੱਦਾਂ ਮਤਲਬ ਇੱਕ ਇੱਕ ਪੀਸ ਕਰਕੇ ਆ, ਜਿਵੇਂ ਦੇਖੋ ਪੂਰੇ ਤਹਿ ਦੇ ਤਹਿ ਲੱਗੇ ਹੋਏ ਨੇ, ਜਿਹੜਾ ਮਰਜ਼ੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ। ਬਹੁਤ ਹੀ ਵਧੀਆ, ਮਤਲਬ ਅੱਛੀ ਕੁਆਲਿਟੀ ਵਾਲਾ ਹੁੰਦਾ ਤੇ ਜਦੋਂ ਇਕੱਠਾ ਕੱਪੜਾ ਲੈਂਦੇ ਆ ਨਾ ਤਾਂ ਬਹੁਤ ਜ਼ਿਆਦਾ ਫਰਕ ਪੈ ਜਾਂਦਾ ਹੈ ਜੀ ਆਪਣੇ ਤੁਹਾਡੇ ਉਧਰ ਏਰੀਏ ਨਾਲੋਂ। ਤਾਂ ਜੀ ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੇ ਪਲੀਜ਼ ਵੀਡੀਓ ਨੂੰ ਇੱਕ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਔਰ ਹਾਂ, ਚੈਨਲ Punjabi Vloggar Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜਿਨ੍ਹਾਂ ਨੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ। ਤੇ ਅਗਰ ਤੁਹਾਨੂੰ ਵੀਡੀਓ ਇੰਗਲਿਸ਼ ਵਿੱਚ ਸੁਣਾਈ ਦੇ ਰਹੀ ਹੈ ਤਾਂ ਪਲੀਜ਼ ਤੁਸੀਂ ਉੱਪਰ ਰਾਈਟ ਹੈਂਡ ਤੇ ਸਕਰੀਨ ਤੇ ਕਲਿੱਕ ਕਰਕੇ ਉੱਪਰ ਆਪਸ਼ਨ ਆਵੇਗੀ ਜੀ, ਉਹਦੇ ਵਿੱਚ ਨੀਚੇ ਆਡੀਓ ਟਰੈਕ ਦਾ ਬਟਨ ਹੈ, ਤਾਂ ਪਲੀਜ਼ ਤੁਸੀਂ ਇੰਗਲਿਸ਼ ਨੂੰ ਕਲਿੱਕ ਕਰਕੇ ਉਹ ਤੇ ਫਿਰ ਪੰਜਾਬੀ ਦੀ ਆਪਸ਼ਨ ਆਵੇਗੀ, ਫਿਰ ਤੁਸੀਂ ਪੰਜਾਬੀ ਤੇ ਕਲਿੱਕ ਕਰਿਓ, ਜਿਸ ਨਾਲ ਕਿ ਫਿਰ ਤੁਹਾਨੂੰ ਮੇਰੀ ਵੀਡੀਓ ਪੰਜਾਬੀ ਵਿੱਚ ਸੁਣਾਈ ਦੇਵੇਗੀ। ਤਾਂ ਚਲੋ ਜੀ, ਹੁਣ ਅਸੀਂ ਤੁਹਾਨੂੰ ਕਿਸੇ ਹੋਰ ਲੁਧਿਆਣੇ ਦੇ ਵਧੀਆ ਜਿਹੇ ਬਾਜ਼ਾਰ ਵਿੱਚ ਮਿਲਦੇ ਹਾਂ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਜੀਂਦੇ ਰਹੋ ਜੀ, ਦੇਖਦੇ ਰਹੋ ਚੈਨਲ Punjabi Vlogger Simar.